ਅੱਜ ਸੈਂਟਰ ਅੱਡਾ ਸੋਹਲੀ ਅਤੇ ਸੈਂਟਰ ਲੋਟ ਵੱਲੋਂ ਜੋ ਨਵੀਂ ਉਡਾਰੀ ਪ੍ਰੋਗਰਾਮ ਕਰਵਾਇਆ ਜਾ ਰਿਹਾ, ਇਹ 16 ਸਕੂਲਾਂ ਦਾ ਸਾਲਾਨਾ ਸਮਾਰੋਹ ਤੇ ਦਾਖਲਾ ਦਾ ਜਿਹੜਾ ਆਗਾਜ਼ ਆ ਕਰਨ ਜਾ ਰਹੇ ਆ, ਜਿਸ ਦੇ ਵਿੱਚ 16 ਸਕੂਲਾਂ ਦੇ ਵੱਲੋਂ ਭਾਗ ਲਿਆ ਜਾ ਰਿਹਾ। ਸਮੂਹ ਸਕੂਲ ਦੇ ਵਿਦਿਆਰਥੀ ਨੇ ਇੱਥੇ ਵੱਖ-ਵੱਖ ਵੰਨਗੀਆਂ ਦੀਆਂ ਜਿਹੜੀਆਂ ਆਈਟਮਾਂ ਨੇ ਉਹ ਪੇਸ਼ ਕਰਨਗੇ, ਕਲਾ ਦੇ ਜੌਹਰ ਨੇ ਜਿਹੜੇ ਉਹ ਦਿਖਾਣਗੇ ਤੇ ਨਾਲ ਹੀ ਇੱਥੇ ਆਏ ਮਾਪਿਆਂ ਤੇ ਇਲਾਕਾ ਨਿਵਾਸੀਆਂ ਨੂੰ ਅਸੀਂ ਦਾਖਲਾ, ਸਰਕਾਰੀ ਸਕੂਲਾਂ 'ਚ ਜੋ ਦਾਖਲਾ ਸ਼ੁਰੂ ਹੋ ਚੁੱਕਿਆ, ਉਸ ਦੇ ਵਿੱਚ ਵਿਦਿਆਰਥੀਆਂ ਨੂੰ ਦਾਖਲ ਕਰਵਾਉਣ ਦੇ ਲਈ ਅਪੀਲ ਕਰ ਰਹੇ ਹਾਂ। ਸਰਕਾਰੀ ਸਕੂਲਾਂ ਵਿੱਚ ਨਰਸਰੀ ਕਲਾਸ ਤੋਂ ਲੈ ਕੇ ਪਲੱਸ 2 ਤੱਕ ਜਿਹੜਾ ਦਾਖਲਾ ਸ਼ੁਰੂ ਹੋ ਚੁੱਕਿਆ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਆਪਣੇ ਨੇੜਲੇ ਸਰਕਾਰੀ ਸਕੂਲਾਂ 'ਚ ਆਪਣੇ ਵਿਦਿਆਰਥੀ ਜਿਹੜੇ ਉਹ ਦਾਖਲ ਕਰਵਾਏ ਜਾਣ। ਅੱਜ ਸੈਂਟਰ ਅੱਡਾ ਸੋਹਲੀ ਅਤੇ ਲੋਟ ਵੱਲੋਂ।